ਜੇਕਰ ਦੇਸੀ ਮਹੀਨਿਆਂ ਦੀ ਗੱਲ ਕੀਤੀ ਜਾਵੇ ਤਾਂ ਵੈਸੇ ਤਾਂ ਹਰ ਮਹੀਨੇ ਦੀ ਆਪਣੀ ਮਹੱਤਤਾ ਹੁੰਦੀ ਹੈ, ਪਰ ਜੇਕਰ ਦੇਸੀ ਮਹੀਨੇ ਸਾਉਣ ਦੀ ਗੱਲ ਕੀਤੀ ਜਾਵੇ ਤਾਂ ਦੇਸੀ ਮਹੀਨਾ ਸਾਉਣ ਖਾਸ ਕਰਕੇ ਕੁੜੀਆਂ ਦਾ ਪਸੰਦੀਦਾ ਮਹੀਨਾ ਹੁੰਦਾ ਹੈ, ਕਿਉਂਕਿ ਸਾਉਣ ਮਹੀਨਾ ਇੱਕ ਅਜਿਹਾ ਮਹੀਨਾ ਹੁੰਦਾ ਹੈ ਜਦ ਕੁੜੀਆਂ ਆਪਣੇ ਪੇਕੇ ਘਰ ਜਾਂਦੀਆਂ ਨੇ, ਉਹਨਾਂ ਨੂੰ ਇਕੱਠੀਆਂ ਹੋਣ ਦਾ ਮੌਕਾ ਮਿਲਦਾ ਹੈ, ਤੀਆਂ ਦਾ ਤਿਉਹਾਰ ਮਨਾਉਂਦੀਆਂ ਨੇ ਤੇ ਆਪਣੀਆਂ ਸਹੇਲੀਆਂ ਨੂੰ ਵੀ ਕਾਫੀ ਸਮੇਂ ਬਾਅਦ ਮਿਲਦੀਆਂ ਨੇ। ਵੈਸੇ ਤਾਂ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਤੀਆਂ ਦਾ ਤਿਉਹਾਰ ਸਕੂਲਾਂ ਕਾਲਜਾਂ ਦੇ ਵਿੱਚ ਮਹਿਜ਼ ਘੰਟਾ 2 ਘੰਟੇ ਮਨਾਇਆ ਜਾਂਦਾ ਹੈ, ਪਰ ਪੁਰਾਣੇ ਸਮਿਆਂ ਦੇ ਵਿੱਚ ਲਗਾਤਾਰ ਕਿੰਨੇ ਦਿਨ ਹੀ ਜੋ ਤੀਆਂ ਦਾ ਤਿਉਹਾਰ ਹੈ ਉਹ ਮਨਾਇਆ ਜਾਂਦਾ ਸੀ। ਵਿਆਹੀਆਂ ਕੁੜੀਆਂ ਆਪਣੇ ਪੇਕੇ ਘਰ ਜਾਂਦੀਆਂ ਸੀ ਤੇ ਉੱਥੇ ਜਾ ਕੇ ਤੀਆਂ ਦਾ ਤਿਉਹਾਰ ਮਨਾਉਂਦੀਆਂ ਸੀ। ਪਰ ਅੱਜ ਕੱਲ੍ਹ ਬੇਸ਼ੱਕ ਇਸ ਨੂੰ ਮਨਾਉਣ ਦਾ ਢੰਗ ਬਦਲ ਚੁੱਕਿਆ ਹੈ, ਪਰ ਬਹੁਤ ਸਾਰੇ ਪਿੰਡ ਅਜੇ ਵੀ ਅਜਿਹੇ ਨੇ ਜੋ ਇਸ ਤਿਉਹਾਰ ਨੂੰ, ਇਸ ਰਵਾਇਤ ਨੂੰ ਉਸੇ ਤਰ੍ਹਾਂ ਜਿਨ੍ਹਾਂ ਨੇ ਜਾਰੀ ਰੱਖਿਆ ਹੋਇਆ ਹੈ।
ਤੜਕੇ ਉੱਠ ਕੇ ਰਿੜਕਾਂਗੇ, ਛੜੇ ਆਉਣਗੇ ਲੱਸੀ ਨੂੰ ਝਿੜਕਾਂਗੇ, ਛੜੇ ਆਉਣਗੇ ਲੱਸੀ ਨੂੰ ਝਿੜਕਾਂਗੇ, ਛੜੇ ਆਉਣਗੇ। ਸਾਡੇ ਵਿਹੜੇ
ਜੇਕਰ ਪਿੰਡ ਡੋਡ ਦੀ ਗੱਲ ਕੀਤੀ ਜਾਵੇ ਤਾਂ ਪਿੰਡ ਡੋਡ ਵਿਖੇ ਆਏ ਸਾਲ ਹੀ ਜੋ ਤੀਆਂ ਦਾ ਤਿਉਹਾਰ ਹੈ ਮਨਾਇਆ ਜਾਂਦਾ ਹੈ। ਜੋ ਵਿਆਹੀਆਂ ਕੁੜੀਆਂ ਨੇ ਉਹਨਾਂ ਦੇ ਸਹੁਰੇ ਘਰ ਸੱਦਾ ਪੱਤਰ ਭੇਜਿਆ ਜਾਂਦਾ ਹੈ, ਕੁੜੀਆਂ ਨੂੰ ਇਨਵਾਈਟ ਕੀਤਾ ਜਾਂਦਾ ਹੈ ਤੇ ਕੁੜੀਆਂ ਤੀਆਂ ਦਾ ਤਿਉਹਾਰ ਮਨਾਉਂਦੀਆਂ ਨੇ। ਕੋਈ ਕਈ ਸਾਲਾਂ ਬਾਅਦ ਆਪਣੀ ਭੂਆ ਨੂੰ ਮਿਲਦਾ ਤੇ ਕੋਈ ਆਪਣੀਆਂ ਸਕੀਆਂ ਸਹੇਲੀਆਂ ਨੂੰ ਜੋ ਕਾਫੀ ਸਮੇਂ ਦੇ ਬਾਅਦ ਮਿਲਦਾ ਹੈ। ਪਿਛਲੇ ਸਾਲ ਵੀ ਇਸੇ ਤਰ੍ਹਾਂ ਤੀਆਂ ਦਾ ਤਿਉਹਾਰ ਮਨਾਇਆ ਗਿਆ ਸੀ ਤੇ ਜੇਕਰ ਇਸ ਸਾਲ ਦੀ ਗੱਲ ਕੀਤੀ ਜਾਵੇ ਤਾਂ ਇਸ ਸਾਲ ਵੀ ਤੀਆਂ ਦਾ ਤਿਉਹਾਰ ਇਸੇ ਤਰ੍ਹਾਂ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ ਸੀ। ਕੁੜੀਆਂ ਨੂੰ ਇਕੱਠੀਆਂ ਹੋਣ ਦਾ ਮੌਕਾ ਦਿੱਤਾ ਗਿਆ, ਸੱਦਾ ਪੱਤਰ ਦਿੱਤਾ ਗਿਆ, ਕੁੜੀਆਂ ਆਪਣੇ ਸਹੁਰੇ ਘਰ ਆਈਆਂ ਤੇ ਉਹਨਾਂ ਨੇ ਤੀਆਂ ਦਾ ਤਿਉਹਾਰ ਮਨਾਇਆ।
ਆਪ ਤਾਂ ਢੋਲਾ ਹਾੜੀ ਵੀ ਮੈਨੂੰ ਕਹਿੰਦਾ ਵੀ ਮੇਰੇ ਤੇ ਗਰਦ ਪਊਗੀ, ਮੈਂ ਗਿੱਲਾਂ ਦੀ ਧੀ, ਮੇਰੇ ਤੇ ਗਰਦ ਪਊਗੀ, ਮੈਂ ਗਿੱਲਾਂ ਦੀ ਧੀ, ਮੇਰੇ ਤੇ ਗਰਦ ਪਊਗੀ, ਮੈਂ ਗਿੱਲਾਂ ਦੀ ਧੀ, ਮੇਰੇ ਤੇ ਗਰਦ ਪਊਗੀ, ਮੈਂ ਗਿੱਲਾਂ ਦੀ। ਜੱਗ ਨਹੀਂ ਆਉਣਾ ਫੇਰ ਵੇ ਮਨਾ, ਇਸ ਜੱਗ ਨਹੀਂ ਆਉਣਾ ਫੇਰ ਵੇ ਮਨਾ, ਇਸ ਜੱਗ।
ਇਸ ਤੋਂ ਇਲਾਵਾ ਕੁੜੀਆਂ ਨੂੰ ਜਾਣ ਵੇਲੇ ਜਿਸ ਤਰ੍ਹਾਂ ਕਿ ਸੰਧਾਰਾ ਦਿੱਤਾ ਜਾਂਦਾ ਹੈ, ਬਿਸਕਿਟ ਦਿੱਤੇ ਜਾਂਦੇ ਆ, ਉਹ ਵੀ ਕੁੜੀਆਂ ਨੂੰ ਦਿੱਤੇ ਗਏ ਨੇ। ਤਾਂ ਕੁੜੀਆਂ ਨੇ ਨੱਚ ਗਾ ਕੇ ਜੋ ਸਾਉਣ ਦਾ ਮਹੀਨਾ ਹੈ ਉਹ ਤਾਂ ਮਨਾਇਆ ਹੀ ਹੈ ਤੇ ਆਪਣੇ ਜੋ ਦਿਲਾਂ ਦੇ ਵਲਵਲੇ ਆ ਉਹ ਗੀਤਾਂ ਦੇ ਜ਼ਰੀਏ, ਉਹ ਬੋਲੀਆਂ ਦੇ ਜ਼ਰੀਏ ਉਹਨਾਂ ਨੇ ਸਾਂਝੀਆਂ ਕੀਤਾ ਹੈ।
ਪਾਸੇ ਬੰਦੇ ਮਾਰੋ।
ਸਾਡਾ ਮੇਨ ਮਕਸਦ ਇਸ ਦਿਨ ਤੇ ਪਿੰਡ ਦੀਆਂ ਧੀਆਂ ਨੂੰ, ਉਹ ਭਾਵੇਂ ਕਿੰਨੀ ਵੀ ਉਮਰ ਦੀਆਂ ਹੋ ਗਈਆਂ, ਭਾਵੇਂ ਨਵ ਵਿਆਹੀਆਂ ਹੈ, ਭਾਵੇਂ ਉਹ ਪੁੱਤ ਵਾਲੀਆਂ ਹੈ, ਪੋਤਰੇ ਵਾਲੀਆਂ, ਪੜੋਤਰੇ ਵਾਲੀਆਂ ਹੋ ਗਈਆਂ, ਅਸੀਂ ਆ ਇੱਕ ਦੋ ਦਿਨ ਮਿੱਥ ਕੇ ਸ਼ਨੀਚਰ ਐਤਵਾਰ ਛੁੱਟੀ ਦੇ ਦਿਨ ਵਿੱਚ ਸ਼ਾਮਲ ਕਰਕੇ ਉਹਨਾਂ ਨੂੰ ਸੱਦਾ ਦੇ ਦਿੰਦੇ ਆ ਤਾਂ ਕਿ ਉਹ ਮਿਲ ਲੈਣ। ਪਿਛਲੀ ਵਾਰ ਪਹਿਲੀ ਵਾਰ ਕੀਤਾ ਸੀ ਤਾਂ ਸਭ ਰਿਸ਼ਤੇਦਾਰਾਂ ਨੇ, ਪਿੰਡ ਵਾਲਿਆਂ ਨੇ, ਸਾਡੀਆਂ ਧੀਆਂ ਨੇ ਇਸ ਨੂੰ ਬਹੁਤ ਚੰਗਾ, ਇੱਕ ਧੀਆਂ ਦਾ ਮੇਲਾ ਹੀ ਮੇਲ ਕਰਾਉਣ ਦਾ ਦਿਨ ਮਿੱਥ ਕੇ ਬਹੁਤ ਸਲਾਹਿਆ ਤੇ ਸਾਨੂੰ ਐਤਕੀ ਉਚੇਚੇ ਤੌਰ ਤੇ ਕਿਹਾ ਕਿ ਇਸ ਵਾਰ ਫੇਰ ਮਨਾਓ। ਪਿਆਰੀ ਸਾਧ ਸੰਗਤ, ਕਈ ਵੀਰਾਂ ਨੂੰ ਇਹ ਹੁੰਦਾ ਕਿ ਸਾਡਾ ਸੱਭਿਆਚਾਰ ਨਹੀਂ, ਸਾਡਾ ਬੜਾ ਪੁਰਾਤਨ ਸੱਭਿਆਚਾਰ ਆ। ਸਾਡੀਆਂ ਬੀਬੀਆਂ ਭੈਣਾਂ ਸਾਡੇ, ਜਦੋਂ ਇੱਥੇ ਮੁਸਲਮਾਨ ਵੀ ਸਨ ਤਾਂ ਉਦੋਂ ਵੀ ਇਹ ਤੀਆਂ ਦਾ ਦਿਹਾੜਾ ਸਾਰੀਆਂ ਕੌਮਾਂ, ਸਾਰੇ ਧਰਮ ਇਕੱਠੇ ਹੋ ਕੇ ਮਨਾਉਂਦੇ। ਇਹ ਤੀਆਂ ਦਾ ਦਿਨ, ਤੀਆਂ ਤੀਜ ਦੀਆਂ, ਭਾਦੋਂ ਦੀ ਮੱਸਿਆ ਤੋਂ ਤੀਜੇ ਦਿਨ, ਤੀਆ ਦਿਨ ਕਰਕੇ ਇਹਨੂੰ ਤੀਆਂ ਆਖਿਆ। ਸੋ ਇਸੇ ਕਰਕੇ ਅਸੀਂ ਮਨਾਇਆ ਕਿ ਸਾਡੀਆਂ ਧੀਆਂ ਭੈਣਾਂ ਇਕੱਠੀਆਂ ਹੋ ਜਾਣ, ਮੇਲ ਤੇ ਮੋਹ ਪਿਆਰ ਤੇ ਮਿੱਤਰਤਾ, ਸਾਡਾ ਮਿਲਵਰਤਨ ਵਧੇ। ਸੋ ਇਸ ਚੀਜ਼ ਨੂੰ ਮੁੱਖ ਰੱਖ ਕੇ ਅਸੀਂ ਮਨਾਇਆ ਪਿੰਡ ਵਾਲਿਆਂ ਨੇ। ਸੋ ਅਸੀਂ ਇੱਥੇ ਐਤਕੀ ਇਹ ਚੀਜ਼ ਸੋਚੀ ਹੈ, ਪਿਛਲੀ ਵਾਰ ਜਲੇਬੀਆਂ ਦਾ ਲੰਗਰ ਕੀਤਾ ਸੀ ਅਸੀਂ, ਤਕਰੀਬਨ 50,000 ਦੇ ਨੇੜੇ ਤੇੜੇ ਖਰਚ ਪਿਛਲੀ ਵਾਰ ਵੀ ਕੀਤਾ ਸੀ, ਐਤਕੀ ਵੀ ਕੀਤਾ। ਸੋ ਐਤਕੀ ਸੋਚਿਆ ਕਿ ਬਿਸਕੁਟ ਇਸ ਤਿਉਹਾਰ ਨਾਲ ਜੁੜਦੇ ਆ, ਸਾਡੀਆਂ ਸੰਧਾਰਾ ਲੈ ਕੇ ਸਾਡੀਆਂ ਨੂੰਹਾਂ ਆਉਂਦੀਆਂ, ਧੀਆਂ ਨੂੰ ਅਸੀਂ ਘੱਲਦੇ ਹਾਂ ਸੰਧਾਰਾ ਘਰੋਂ। ਸੋ ਅਸੀਂ ਐਤਕੀ ਬਿਸਕੁਟਾਂ ਦਾ ਪ੍ਰਬੰਧ ਤਕਰੀਬਨ 3 ਕੁਆਂਟਲ ਦੇ ਨੇੜੇ ਤੇੜੇ ਬਿਸਕੁਟ ਬਣਾ ਕੇ ਵੀ ਹਰ ਧੀ ਨੂੰ, ਹਰ ਨੂੰਹ ਨੂੰ ਪਿੰਡ ਦੀ ਜਿਹੜੀ ਇੱਥੇ ਆਈ ਹੈ, ਉਹਨੂੰ ਬਿਸਕੁਟ ਦੇ ਕੇ ਉਹਨਾਂ ਦਾ ਸਤਿਕਾਰ ਕੀਤਾ ਜਾਵੇ। ਸੋ ਨਗਰ ਨਿਵਾਸੀਆਂ ਦਾ ਧੰਨਵਾਦ, ਤੁਹਾਡਾ ਪ੍ਰੈਸ ਵਾਲਿਆਂ ਦਾ, ਚੈਨਲ ਵਾਲਿਆਂ ਦਾ ਵੀ ਧੰਨਵਾਦ।